ਵੀ ਜਿੱਥੇ ਤੱਕ ਹੋ ਸਕੇ ਅਸੀਂ ਕਿਸਾਨਾਂ ਦੀ ਮਦਦ ਕਰਨੀ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਇਸ ਵਾਰ ਜਿਹੜਾ ਸੀਜ਼ਨ ਲਾਇਆ ਝੋਨੇ ਦਾ ਜਾਂ ਲਾ ਰਹੇ ਹਾਂ, ਉਹਦੇ ਵਿੱਚ ਜਿਹੜਾ ਰੇਟ ਹੋਊਗਾ ਉਹ ਅਸੀਂ ਘਟਾ ਕੇ ਲਵਾਂਗੇ ਜ਼ਿਮੀਂਦਾਰ ਤੋਂ ਪਰ ਕਿੱਲੇ ਦੇ ਹਿਸਾਬ ਨਾਲ।
ਝੋਨੇ ਦਾ ਜਿਵੇਂ ਆਪਾਂ ਸਾਰੇ ਹੀ ਦੇਖਦੇ ਹਾਂ ਵੀ ਬਹੁਤ ਝਾੜ ਘੱਟ ਨਿਕਲ ਰਿਹਾ, ਵੀ ਉਹਦੇ ਕਰਕੇ ਵੀ ਅਸੀਂ ਜਿੰਨੀ ਕੁ ਹੋ ਸਕਦੀ ਆ ਆਪਦੇ ਕੰਨੀਓਂ ਸੇਵਾ ਕਿਸਾਨ ਭਰਾਵਾਂ ਦੀ ਵੀ 100 ਰੁਪਈਆ ਐਤਕੀ ਅਸੀਂ ਰੇਟ ਦਾ ਘੱਟ ਕਰ ਰਹੇ ਹਾਂ। ਤੇ ਮੂਹਰਲੇ ਸੀਜ਼ਨ ਆਉਣ ਵਾਲੇ ਦੇ ਵਿੱਚ ਵੀ ਅਸੀਂ 100 ਰੁਪਈਆ ਕਣਕ ਦਾ ਘੱਟ ਹੀ ਲਵਾਂਗੇ।
ਪੰਜਾਬ 'ਚ ਦੋ ਫਸਲਾਂ ਜਿਹੜੀਆਂ ਬੀਜੀਆਂ ਜਾਂਦੀਆਂ ਨੇ, ਕਣਕ ਤੇ ਝੋਨਾ। ਜਿਹੜਾ ਝੋਨਾ ਹੁੰਦਾ ਉਹ ਜਾਣੀ ਸਾਰੇ ਘਰ ਪੂਰੇ ਕਰ ਜਾਂਦਾ, ਝੋਨਾ ਜਿਹੜਾ ਕਿ ਵਧੀਆ ਨਿਕਲਦਾ, ਪਰ ਇਸ ਵਾਰ ਜਿਹੜਾ ਝੋਨੇ ਦਾ ਝਾੜ ਆ ਉਹ ਬਹੁਤ ਨਮੋਸ਼ੀਜਨਕ ਆ। ਚਾਰੇ ਪਾਸੇ ਚਰਚਾ, ਸਾਰਿਆਂ ਚਿਹਰੇ ਮੁਰਝਾਏ ਹੋਏ ਨੇ, ਕਿਉਂਕਿ ਝੋਨੇ ਦੇ ਜਿਹੜਾ ਝਾੜ ਆ ਬਹੁਤ ਜ਼ਿਆਦਾ ਉਮੀਦ ਨਾਲੋਂ ਘੱਟ ਨਿਕਲਿਆ। ਮੌਸਮੀ ਕਰੋਪੀ ਜਾਂ ਕਿਵੇਂ ਵੀ ਹਾਲਾਤ ਬਣ ਗਏ, ਝੋਨਾ ਕਿਸੇ ਨੂੰ ਖੁਸ਼ ਨਹੀਂ ਕਰ ਰਿਹਾ ਇਸ ਵਾਰ। ਠੇਕੇ ਤੇਜ਼ ਹੋ ਗਏ ਤੇ ਜ਼ਿਮੀਂਦਾਰ ਤਬਕਾ ਜਿਹੜਾ ਚਾਰੇ ਪਾਸਿਆਂ ਤੋਂ ਮਾਰ ਝੱਲ ਰਿਹਾ। 2025 ਦੇ ਵਿੱਚ ਜਿੱਥੇ ਕੁਦਰਤੀ ਮਾਰਾਂ ਪਈਆਂ ਨੇ, ਉੱਥੇ ਇਹ ਮਾਰ ਵੀ ਬਹੁਤ ਵੱਡੀ ਪੈ ਗਈ। ਤੇ ਮੇਰੇ ਪਿੱਛੇ ਖੜੀ ਆ ਕੰਬਾਈਨ ਪ੍ਰੀਤ, ਤੇ ਨਾਲ ਹੀ ਮੇਰੇ ਨਾਲ ਖੜਾ ਪ੍ਰੀਤ ਦਾ ਭਰਾ, ਆਪਣੇ ਵੀਰੇ ਵੱਡੇ ਦਾ ਬਿੰਦਾ। ਸੋ ਬਾਈ ਹੁਣਾਂ ਕੋਲੇ ਕੰਬਾਈਨ ਆ, ਜਿਹੜਾ ਕਿ ਵਢਾਈ ਦਾ ਕੰਮ ਕਰਦੇ ਨੇ। ਬਾਈ ਨੇ ਇੱਕ ਬੜਾ ਸੋਹਣਾ ਯਾਰ, ਕਈ ਦਿਨਾਂ ਦਾ ਸਾਨੂੰ ਕਹਿੰਦਾ ਸੀ ਵੀਡੀਓ ਬਣਾ ਕੇ ਜਾਇਓ ਕਿ ਹਰੇਕ ਜਿਹੜਾ ਕਿਸਾਨ ਤੱਕ ਇਹ ਵੀਡੀਓ ਪਹੁੰਚੇ ਤੇ ਜਿਹੜਾ ਸਾਡਾ ਮਤਲਬ ਉਹ ਆ ਭਾਈਚਾਰਾ, ਮਸ਼ੀਨਰੀ, ਕੋਈ ਕੰਬਾਈਨ, ਕੋਈ ਮਸ਼ੀਨ, ਕੋਈ ਵੀ ਕੰਮ ਕਰਦਾ ਕਿਰਾਏ ਦਾ, ਕਿਉਂਕਿ ਜਿਹੜੇ ਜ਼ਿਮੀਂਦਾਰ ਪਰਿਵਾਰਾਂ ਦੇ ਨਾਲ ਹੀ ਰੋਟੀ ਸਾਡੀ ਚੱਲਦੀ, ਕਿਉਂਕਿ ਇਹ ਵੀ ਜ਼ਿਮੀਂਦਾਰ ਪਰਿਵਾਰਾਂ ਦੇ ਨਾਲ ਹੀ ਸੰਬੰਧਿਤ ਨੇ ਵੀਰੇ ਹੋਣੀ। ਇਹ ਕਹਿੰਦੇ ਵੀ ਇਸ ਵਾਰ ਅਸੀਂ ਕੁਛ ਐਂ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਮਦਦ ਆ, ਮਹਿੰਗਾਈ ਦੀ ਮਾਰ ਆ, ਫਸਲ ਘੱਟ ਆ, ਵੀ ਜਿੱਥੇ ਤੱਕ ਹੋ ਸਕੇ ਅਸੀਂ ਕਿਸਾਨਾਂ ਦੀ ਮਦਦ ਕਰਨੀ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਇਸ ਵਾਰ ਜਿਹੜਾ ਸੀਜ਼ਨ ਲਾਇਆ ਝੋਨੇ ਦਾ ਜਾਂ ਲਾ ਰਹੇ ਹਾਂ, ਉਹਦੇ ਵਿੱਚ ਜਿਹੜਾ ਰੇਟ ਹੋਊਗਾ ਉਹ ਅਸੀਂ ਘਟਾ ਕੇ ਲਵਾਂਗੇ ਜ਼ਿਮੀਂਦਾਰ ਤੋਂ ਪਰ ਕਿੱਲੇ ਦੇ ਹਿਸਾਬ ਨਾਲ। ਸੋ ਬਾਈ ਬਿੰਦੇ ਨੂੰ ਪੁੱਛਦਾ, ਪਹਿਲਾਂ ਤਾਂ ਧੰਨਵਾਦ ਆ ਬਾਈ ਦਾ ਬਹੁਤ ਬਹੁਤ ਵੀ ਜਿਹੜਾ ਇਹਨੇ ਇਹ ਗੱਲ ਸੋਚੀ। ਇਹ ਕੋਈ ਮੁਕਾਬਲੇਬਾਜ਼ੀ ਨਾਲ ਨਹੀਂ ਸੋਚੀ, ਇਹ ਕਹਿੰਦਾ ਮੈਂ ਵੀ ਕਿਸੇ ਨੂੰ ਥੱਲੇ ਸਿੱਟਣ ਲਈ ਨਹੀਂ ਕਰਿਆ ਮੈਂ ਇਹ ਗੱਲ, ਇਹ ਮੈਂ ਜ਼ਿਮੀਂਦਾਰ ਤਬਕੇ ਦੀ, ਕਿਉਂਕਿ ਜੇ ਉਹਨਾਂ ਦੇ ਘਰਾਂ ਵਿੱਚ ਅੱਗ ਬਲਦੀ ਆ ਤਾਂ ਹੀ ਸਾਡੇ ਚੁੱਲ੍ਹੇ ਜਿਹੜੇ ਗਰਮ ਹੁੰਦੇ ਆ, ਤਾਂ ਹੀ ਸਾਡੀ ਰੋਜੀ ਰੋਟੀ ਚੱਲਦੀ ਆ। ਆਏ ਸਾਲ ਲੈਂਦੇ ਆ, ਕਿਸਾਨ ਆ ਜਿਹੜਾ ਮੂੰਹ ਮੰਗਵੇਂ ਪੈਸੇ ਦਿੰਦਾ, ਪਰ ਇਸ ਵਾਰ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਯਾਰ ਇਹ ਪਹਿਲ ਕਦਮੀ ਕਰੀਏ ਕਿ ਅਸੀਂ ਕਿਸਾਨ ਤੋਂ ਜਿਹੜਾ ਪੈਸਾ ਉਹ ਘਟਾ ਕੇ ਲਈਏ। ਤੁਸੀਂ ਬਾਈ ਬਿੰਦੇ ਹੁਣਾਂ ਨਾਲ ਗੱਲ ਕਰਦੇ ਆ, ਬਾਈ ਬਿੱਟੂ ਹੁਣੀ ਖੜੇ ਨੇ, ਬਿੰਦਾ, ਕੁਲਦੀਪ ਬਾਈ ਖੜਾ, ਨਿਸ਼ਾਨ ਬਾਈ, ਕਰਨਾ, ਰਾਜੂ ਵੀਰਾ ਤੇ ਮੈਂਬਰ ਪੰਚਾਇਤ ਦਵਿੰਦਰ ਸਿੰਘ ਤੇ ਸਾਰੇ ਵੀਰੇ ਖੜੇ ਨੇ। ਸਪੈਸ਼ਲ ਇਹਨਾਂ ਦੀ ਡਿਮਾਂਡ ਸੀ, ਕਹਿੰਦੇ ਵੀਡੀਓ ਲੋਕਾਂ ਤੱਕ ਆਪਾਂ ਬਣਾ ਕੇ ਸ਼ੇਅਰ ਕਰਨੀ ਆ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ ਤੇ ਹਰੇਕ ਜਿਹੜਾ ਮਸ਼ੀਨਰੀ ਕਿਰਾਏ ਦਾ ਕੰਮ ਕਰਦਾ ਉਹ ਜਿੱਥੋਂ ਤੱਕ ਹੋ ਸਕੇ ਕਿਸਾਨ ਦੀ ਮਦਦ ਕਰੇ। ਸੋ ਆਪਾਂ ਗੱਲ ਕਰਦੇ ਹਾਂ ਵੀਰ ਦਵਿੰਦਰ ਵੀਰੇ ਦੇ ਨਾਲ। ਬਿੰਦੇ ਵੀਰੇ, ਪਹਿਲਾਂ ਤੇਰਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੂੰ ਐਡਾ ਸੋਹਣਾ ਉਪਰਾਲਾ ਕਰਿਆ। ਕੀ ਹੁਣ ਤੂੰ ਕੀ ਸੋਚਿਆ ਵੀ ਤੂੰ ਕਿਵੇਂ ਮਦਦ ਕਰਨੀ ਆ?
ਸਾਡੇ ਤੁਸੀਂ ਇੱਥੇ ਪਹੁੰਚਣ ਲਈ ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਵੀਰੇ। ਹਾਂਜੀ।
ਤੇ ਅਸੀਂ ਇਹ ਗੱਲ ਸੋਚੀ ਵੀ ਐਤਕੀ ਝੋਨੇ ਦਾ ਜਿਵੇਂ ਆਪਾਂ ਸਾਰੇ ਹੀ ਦੇਖਦੇ ਹਾਂ ਵੀ ਬਹੁਤ ਝਾੜ ਘੱਟ ਨਿਕਲ ਰਿਹਾ, ਵੀ ਉਹਦੇ ਕਰਕੇ ਵੀ ਅਸੀਂ ਜਿੰਨੀ ਕੁ ਹੋ ਸਕਦੀ ਆ ਆਪਦੇ ਕੰਨੀਓਂ ਸੇਵਾ ਕਿਸਾਨ ਭਰਾਵਾਂ ਦੀ ਵੀ 100 ਰੁਪਈਆ ਐਤਕੀ ਅਸੀਂ ਰੇਟ ਦਾ ਘੱਟ ਕਰ ਰਹੇ ਹਾਂ, ਜਿੰਨੇ ਕੁ ਅਸੀਂ ਵਾਢੀ ਕਰੀ ਆ। ਤੇ ਜੇ ਕੋਈ ਹੋਰ ਵੀ ਆਪਣੇ ਕੋਈ ਛੋਟਾ ਜ਼ਿਮੀਂਦਾਰ ਆ ਜਾਂ ਨਰਮ ਜ਼ਿਮੀਂਦਾਰ ਆ, ਅਸੀਂ ਉਹਦੇ ਨਾਲ ਵੀ ਡਟ ਕੇ ਖੜਾਂਗੇ, ਉਹਦਾ ਆਪਣਾ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਕਰਾਂਗੇ ਜੀ। ਤੇ ਮੂਹਰਲੇ ਸੀਜ਼ਨ ਆਉਣ ਵਾਲੇ ਦੇ ਵਿੱਚ ਵੀ ਅਸੀਂ 100 ਰੁਪਈਆ ਕਣਕ ਦਾ ਘੱਟ ਹੀ ਲਵਾਂਗੇ ਜੀ।
ਠੀਕ ਹੈ ਵੀਰੇ।
ਹਾਂਜੀ, ਬਾਕੀ ਫੇਰ ਵੀ ਜੇ ਕੋਈ ਹੋਰ ਵੀ 19-21 ਹੋਈ ਤਾਂ ਅਸੀਂ ਜ਼ਿਮੀਂਦਾਰ ਭਰਾਵਾਂ ਦੇ ਨਾਲ ਖੜੇ ਹਾਂ।
ਤੇ ਇੱਕ ਵੀਰੇ ਐਂ ਦੱਸ, ਇਹ ਇਕੱਲੇ ਪਿੰਡ ਲਈ ਆ ਜਾਂ ਕਿਤੇ ਬਾਹਰ ਅੰਦਰ ਵੀ ਕਿਤੇ ਜੀ?
ਅਸੀਂ ਆਪਣੇ ਪਿੰਡ ਲਈ ਤੇ ਜਿੰਨੀ ਅਸੀਂ ਵਾਢੀ ਕਰੀ ਆ ਜੀ, ਆਪਾਂ ਕਿਸੇ ਦੇ ਵਿਰੋਧ ਦੇ ਵਿੱਚ ਨਹੀਂ ਕੋਈ ਉਹ ਕਰ ਰਹੇ, ਕਿਸੇ ਦੇ ਵੀ ਉਹ ਨਹੀਂ ਕਰ ਰਹੇ, ਅਸੀਂ ਆਪਦੇ ਕੰਨੀਓਂ ਕਰ ਰਹੇ ਹਾਂ।
ਠੀਕ ਆ ਵੀਰੇ।
ਹਾਂਜੀ।
ਤੇ ਇਹ ਮਤਲਬ ਕਣਕ ਵੇਲੇ ਵੀ ਰਹੂ ਹੱਲ ਕੋਈ ਜਿਵੇਂ ਹਾਲਾਤ ਹੋਏ?
ਹਾਂਜੀ ਹਾਂਜੀ, ਅਸੀਂ ਕਣਕ ਵੇਲੇ ਵੀ 100 ਰੁਪਏ ਘੱਟ ਲਵਾਂਗੇ ਜੀ।
ਜਿੰਨਾ ਰੇਟ ਚੱਲੂਗਾ ਜੀ।
ਹਾਂਜੀ ਹਾਂਜੀ।
ਠੀਕ ਆ ਵੀਰੇ। ਸੋ ਇਹ ਵੀਰ ਦਵਿੰਦਰ ਵੀਰਾ ਪਿੰਡ ਲੋਹਟਬੱਦੀ, ਸਾਡੇ ਪਿੰਡ ਦਾ ਹੀ ਮਤਲਬ ਕੰਬਾਈਨ ਆ ਬਾਈ ਦੀ। ਤੇ ਇਹਨੇ ਮਤਲਬ ਜਿੰਨਾ ਰੇਟ ਚੱਲੂਗਾ, ਜਿਹੜਾ ਫਿਕਸ ਹੋਊਗਾ ਰੇਟ ਮਸ਼ੀਨਾਂ ਵਾਲਿਆਂ ਦਾ, ਉਹ 'ਚੋਂ 100 ਰੁਪਿਆ ਪਰ ਕਿੱਲਾ ਘਟਾ ਕੇ ਬਾਈ ਕਹਿੰਦਾ ਲਊਂਗਾ। ਤੇ ਕਣਕ ਵੇਲੇ ਵੀ ਜਿੰਨਾ ਹੋ ਸਕੇ ਉਨੀ ਇਹ ਮਦਦ ਕਰੀ ਜਾਊਗੀ। ਜਿਹੜਾ ਛੋਟਾ ਜ਼ਿਮੀਂਦਾਰ ਆ, ਕੋਈ 1-2 ਏਕੜ ਵਾਲਾ ਹੈਗਾ, ਤਾਂ ਉਹਦੀ ਜਿੰਨੀ ਹੋ ਸਕੇ ਉਹ ਤੋਂ ਵੱਧ ਮਦਦ ਕਰੂਗਾ ਬਾਈ। ਸੋ ਬਹੁਤ ਧੰਨਵਾਦ ਵੀਰੇ। ਸੋ ਸਾਰਿਆਂ ਦਾ ਧੰਨਵਾਦ ਵੀਰੇ। ਸਾਰੀ ਮਤਲਬ ਇਹ ਕਹਿੰਦੇ ਵੀ ਉਪਰਾਲਾ, ਇਹ ਇੱਕ ਤਰ੍ਹਾਂ ਦੀ ਵੀਡੀਓ ਵਿੱਚ ਆਉਣ ਦਾ ਕਾਰਨ ਸਾਰਿਆਂ ਦਾ ਇਹ ਸੀਗਾ, ਇਹ ਕਹਿੰਦੇ ਵੀ ਅਸੀਂ ਇਹ ਚੀਜ਼ ਦੀ ਸ਼ਲਾਘਾ ਕਰਨੀ ਆ, ਅਸੀਂ ਹਾਜ਼ਰ ਖੜਨਾ, ਮੋਢੇ ਨਾਲ ਮੋਢਾ ਜੋੜ ਖੜਨਾ, ਬਿੰਦੇ ਨੇ ਬੜਾ ਸੋਹਣਾ ਕੰਮ ਕਰਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰੇਕ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਨਾਲੇ ਵੀਰੇ ਤੈਨੂੰ ਬਹੁਤ ਬਹੁਤ ਮੁਬਾਰਕਾਂ, ਤੂੰ ਇੱਕ ਨਵਾਂ ਕੰਮ ਵੀ ਸ਼ੁਰੂ ਕਰਨ ਜਾ ਰਿਹਾ ਜੀ, ਉਹਦਾ ਵੀ ਮਾੜਾ ਡਿਟੇਲ ਦੇ ਦਿਓ ਜੀ।
ਉਹ ਵੀਰ ਜੀ ਆਪਾਂ ਇਸ ਮੰਥ ਦੇ ਵਿੱਚ ਵਿੱਚ ਹੀ ਨਾ ਆਪਾਂ ਜਿਹੜੀ ਪੈਸਟੀਸਾਈਡ ਦੀ ਦੁਕਾਨ ਓਪਨ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਉਹਦੇ 'ਚ ਵੀ ਜਿੰਨਾ ਆਪਾਂ ਤੋਂ ਹੋ ਸਕੇ ਆਪਾਂ ਕਿਸਾਨ ਭਰਾਵਾਂ ਦਾ ਫੁੱਲ ਸਾਥ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਸੋ ਬਾਈ ਨੇ ਦਵਾਈਆਂ ਦੀ ਦੁਕਾਨ ਕਰ ਰਹੀ ਹੈ ਸਪਰੇਹਾਂ ਦੀ ਜੀ, ਬੱਸ ਸਟੈਂਡ ਲੋਹਟਬੱਦੀ ਬਿਲਕੁਲ ਨਾਲ। ਸੋ ਉਹ ਵੀ ਬਾਈ ਨੂੰ ਪਹਿਲਾਂ ਐਡਵਾਂਸ 'ਚ ਵਧਾਈਆਂ ਤੋਂ ਆਸ ਕਰਦੇ ਹਾਂ ਕਿ ਬਾਈ ਕੋਲੇ ਵਧੀਆ ਕਿਸਮ ਦੀਆਂ ਦਵਾਈਆਂ ਵਾਜਬ ਰੇਟਾਂ ਤੇ ਮਿਲਣਗੀਆਂ ਜੀ। ਧੰਨਵਾਦ ਜੀ।